ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਗੁਰੂ ਰਾਮਦਾਸ ਕਮੇਟੀ ਵੱਲੋਂ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਨੂੰ ਲੰਗਰ ਲਗਾਇਆ ਗਿਆ। ਅੱਜ ਨਵੇਂ ਸਾਲ ਦੀ ਆਗਮਨ ਤੇ ਗੁਰੂ ਰਾਮਦਾਸ ਕਮੇਟੀ ਵੱਲੋਂ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜਨਮ ਦਿਹਾੜੇ ਨੂੰ ਦੇਖਦੇ ਚਾਹ ਤੇ ਬਿਸਕੁਟਾਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਕਮੇਟੀ ਮੈਂਬਰ ਸੁਖਵਿੰਦਰ ਸਿੰਘ, ਖੁਸ਼ਵੰਤ ਸਿੰਘ, ਸਤਨਾਮ ਸਿੰਘ, ਰਣਜੋਤ ਸਿੰਘ, ਪਰਮਜੀਤ ਸਿੰਘ ਅਤੇ ਘੁਮਾਨ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਸਹੀ ਜੋੜ ਮੇਲੇ ਨੂੰ ਦੇਖਦੇ ਲੰਗਰ ਲਗਾਏ ਜਾ ਰਹੇ ਸੀ, ਪਰ ਸਾਡੀ ਕਮੇਟੀ ਵੱਲੋਂ ਫੈਸਲਾ ਲਿੱਤਾ ਗਿਆ ਕਿ ਨਵੇਂ ਸਾਲ ਨੂੰ ਗੁਰੂ ਗੋਬਿੰਦ ਸਿੰਘ ਜਨਮ ਦਿਵਸ ਤੇ ਅਸੀਂ ਆਪਣੀ ਕਮੇਟੀ ਵੱਲੋਂ ਨਰਾਤਾ ਮਾਰਕੀਟ ਵਿੱਚ ਤਹਿਸੀਲ ਰੋਡ ਤੇ ਲੰਗਰ ਦਾ ਆਯੋਜਨ ਕੀਤਾ ਜਾਵੇਗਾ। ਸੋ ਗੁਰੂ ਦੀ ਕਿਰਪਾ ਨਾਲ ਅੱਜ ਲੰਗਰ ਲਗਾਇਆ ਜਾ ਰਿਹਾ ਹੈ। ਕਿਸ ਕਰਕੇ ਲੰਗਰ ਲਾਇਆ ਗਿਆ?
ਅੱਜ ਦਸਵੇਂ ਪਾਤਸ਼ਾਹ ਕਲਗੀਧਰ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ, ਉਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਲੰਗਰ ਲਗਾਇਆ ਗਿਆ ਜੀ। ਇਹ ਗੁਰੂ ਰਾਮਦਾਸ ਮਾਰਕੀਟ ਸਮਾਣਾ ਵੱਲੋਂ ਲਾਇਆ ਜਾ ਰਿਹਾ, ਸਾਰੇ ਦੁਕਾਨਦਾਰਾਂ ਵੱਲੋਂ ਰਲ ਮਿਲ ਕੇ ਲੰਗਰ ਲਾਇਆ ਜਾ ਰਿਹਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜੇ ਨੂੰ ਅ, ਮੱਦੇਨਜ਼ਰ ਰੱਖਦੇ ਹੋਇਆ ਸਾਡੀ ਮਾਰਕੀਟ ਗੁਰੂ ਰਾਮਦਾਸ ਮਾਰਕੀਟ ਵੱਲੋਂ ਚਾਹ ਤੇ ਬਿਸਕੁਟ ਦਾ ਲੰਗਰ ਲਗਾਇਆ ਗਿਆ ਹੈ। ਸਾਰੀ ਮਾਰਕੀਟ ਦੇ ਸਹਿਯੋਗ ਨਾਲ ਲੰਗਰ ਲਗਾਇਆ ਗਿਆ ਹੈ।
ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੇ ਸ- ਅ, ਸੰਯੋਗ ਵੱਲੋਂ, ਸਾਰੀ ਸੰਗਤ ਦੇ ਸੰਯੋਗ ਵੱਲੋਂ ਲੰਗਰ ਲਾਇਆ ਗਿਆ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।